ਅਸੀਂ ਕੋਈ ਧੜਾ Amarinder Singh ਔਰ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਪ੍ਰਤਾਪ ਸਿੰਘ ਬਾਜਵੇ ਦਾ, ਇਹ ਇਲੈਕਸ਼ਨ ਹਾਰੇ ਆ ਜਾਣ ਕੇ ਦੂਜੇ ਜਿਹੜੇ ਪਾਰਟੀ ਵਾਲੇ ਸੀ ਐਮਐਲਏ ਆ, ਡਿਵੀਜ਼ਨ ਕਰ ਰਿਹਾ ਸਾਡੇ ਵਿੱਚ, ਪਿਕ ਐਂਡ ਚੂਜ਼। ਸਾਰੇ ਲੋਕਾਂ ਦੇ ਵਿੱਚ ਕੋਈ ਡਿਵੀਜ਼ਨ ਨਹੀਂ, All Congress Party in Punjab is together. ਅਸੀਂ ਦੇਖੋ ਜੀ ਗੱਲ ਇਹ ਕੀਤੀ ਵੀ ਜਿਵੇਂ ਨੈਤਿਕ ਜ਼ਿੰਮੇਵਾਰੀ ਆ, ਜਿਹੜੇ ਪ੍ਰਧਾਨ ਹੁੰਦਾ, ਇਹ ਇੰਡੀਪੈਂਡੈਂਟ ਯੂਨਿਟ ਆ ਪੀਸੀਸੀ ਦੀ, ਪੰਜਾਬ ਪ੍ਰਦੇਸ਼ ਕਾਂਗਰਸ ਦੀ, he is heading as a P C C president. ਸੋ ਜਦੋਂ ਜਿਹੜੇ ਆਦਮੀ ਨੂੰ ਟਿਕਟਾਂ ਮਿਲਦੀਆਂ, ਇਹ ਉਹਨਾਂ ਦੇ ਰਿਕਮੈਂਡ ਕਰਕੇ ਭੇਜਦਾ। ਜੋ ਕੈਂਡੀਡੇਟ ਹਾਰਦੇ ਆ ਤੇ ਜ਼ਿੰਮੇਵਾਰੀ ਵੀ ਲੈਣੀ ਚਾਹੀਦੀ, ਜ਼ਿੰਮੇਵਾਰੀ ਤੋਂ ਕਿਉਂ ਭੱਜਦਾ ਹੈ? ਜੀ ਜਨਰਲ ਸੈਕਟਰੀ ਆਪਣੇ ਜਿਹੜੇ ਹੈ ਪੀਸੀ ਸ਼ਕੀਲ ਅਹਿਮਦ ਜੀ ਨਾਲ ਸਾਡੀ ਗੱਲ ਹੋਈ ਆ, ਤੋਂ ਅਸੀਂ ਜੋ ਵੀ ਗੱਲ ਅਸੀਂ ਗੱਲ ਇਹ ਕਰ ਰਹੇ ਹਾਂ ਕਿ ਜਿਹੜੇ ਜੇ ਹਾਰ ਹੋਈ ਆ ਤਾਂ ਜਿਹੜੇ ਇੱਕ ਸੌ ਸਤਾਰਾਂ ਚੋਂ ਅੱਸੀ ਕੈਂਡੀਡੇਟ ਹਾਰੇ ਨੇ, ਤਾਂ ਉਹ ਸਾਰੇ ਜਿਹੜੇ ਹੀ ਇਹ ਆਪਣੇ ਆਪ ਹਾਰ ਗਿਆ, ਇਹਦੀ ਆਪਣੀ ਕਨਸਟੀਚੁਐਂਸੀ ਕਾਦੀਆਂ ਰਿਹਾ, ਜਿਹੜੀ ਨੌ ਦੀਆਂ ਨੌ ਅਸੈਂਬਲੀ ਕਨਸਟੀਚੁਐਂਸੀ 'ਚ ਹਾਰਿਆ। ਸੋ ਜਦੋਂ ਆਦਮੀ ਹਾਰ ਜੇ, ਹੀ is a president, ਉਹਨੂੰ ਖੁਦ ਜੋ ਉਹਨੂੰ ਕਹਿਣ ਦੀ ਲੋੜ ਹੀ ਨਹੀਂ ਪੈਣੀ ਚਾਹੀਦੀ, ਆਪਣੇ ਆਪ ਰਿਜ਼ਾਈਨ ਕੇ। ਪਹਿਲਾਂ ਪ੍ਰੈਜ਼ੀਡੈਂਟ ਹੈ ਕੈਪਟਨ ਅਮਰਿੰਦਰ ਸਿੰਘ ਜੀ ਨੇ ਇਸ ਤੋਂ ਦੋ ਹਜ਼ਾਰ ਬਾਰਾਂ ਵਿੱਚ ਸਭ ਤੋਂ ਪਹਿਲਾਂ ਰਿਜ਼ਾਈਨ ਦਿੱਤਾ ਸੀ ਉਹਨਾਂ ਨੇ। ਬਾਜਵੇ ਦੀ ਗੱਲ ਨਹੀਂ ਕਰ ਰਹੇ ਜੀ ਇੰਡੀਵਿਜੂਅਲੀ, ਅਸੀਂ ਪੀਸੀਸੀ ਪ੍ਰੈਜ਼ੀਡੈਂਟ ਦੀ ਗੱਲ ਕਰ ਰਹੇ ਹਾਂ। ਪਰ ਜਦੋਂ ਦੇਖੋ ਪੀਸੀਸੀ ਪ੍ਰੈਜ਼ੀਡੈਂਟ ਖੁਦ ਜ਼ਿੰਮੇਵਾਰ ਆ। ਤੇਰਾਂ ਚ ਸਾਡੀਆਂ ਦੇਖੋ ਸੀਟਾਂ ਅੱਠ ਸੀ ਆਈਆਂ ਸੀ, ਹੁਣ ਤਿੰਨ ਰਹਿ ਗਈਆਂ। ਸਾਡਾ ਜਿਹੜਾ ਵੋਟ ਸ਼ੇਅਰ ਸੀ ਤਰਤਾਲੀ ਪਰਸੈਂਟ, ਬੱਤੀ ਪਰਸੈਂਟ ਵੋਟ ਸ਼ੇਅਰ ਸਾਡਾ ਗਿਰ ਗਿਆ। ਸਭ ਤੋਂ ਵੱਡਾ ਜਿਹੜਾ ਅਸੀਂ ਮਿਸ ਕੀਤਾ ਪੁਆਇੰਟ ਸੀ ਐਂਟੀ ਇਨਕੰਬੈਂਸੀ ਪੰਜਾਬ ਦੇ ਵਿੱਚ, ਉਹ ਸਾਡੀ ਇਹਨਾਂ ਦੇ ਅਕਾਲੀਆਂ ਤੋਂ ਸਾਨੂੰ ਅੱਠ ਤੋਂ ਗਿਆਰਾਂ ਸੀਟਾਂ ਕੈਪਟਨ ਅਮਰਿੰਦਰ ਸਿੰਘ ਦੇ ਮਾਲਵੇ ਚ ਨਾ ਅੰਮ੍ਰਿਤਸਰ ਲੜਦੇ ਹੁੰਦੇ, ਘੱਟੋ ਘੱਟ ਜਿਹੜੀਆਂ ਪੰਜ ਸੱਤ ਸੀਟਾਂ ਨੇ ਸਾਡੀਆਂ ਪਲੱਸ ਆਉਣੀਆਂ ਸੀਗੀਆਂ ਮਾਲਵੇ ਦੇ ਵਿੱਚੋਂ। ਸੋ ਇਸ ਕਰਕੇ ਕਿਸੇ ਵੀ ਸੀਟ ਤੇ ਪੀਸੀਸੀ ਪ੍ਰੈਜ਼ੀਡੈਂਟ ਦੇ ਹੋਣ ਦੇ ਨਾਤੇ ਇਹ ਕੰਪੇਨ ਨਹੀਂ ਕਰ ਸਕੇ। ਸੋ ਅਸੀਂ ਕਹਿੰਦੇ ਆ ਜੀ ਪੀਸੀਸੀ ਪ੍ਰੈਜ਼ੀਡੈਂਟ ਇਹਨੂੰ ਨੈਤਿਕ ਜ਼ਿੰਮੇਵਾਰੀ ਬਣਦੀ, ਅਸੀਂ ਇਹ ਗੱਲ ਤੇ ਜ਼ੋਰ ਦੇ ਰਹੇ। ਪੰਜਾਬ ਪ੍ਰਦੇਸ਼ ਕਾਂਗਰਸ ਕੈਪਟਨ ਅਮਰਿੰਦਰ ਸਿੰਘ ਜਿਹੜਾ ਅੱਗੇ ਲੈ ਕੇ ਕਹਿੰਦੇ ਸਾਰਿਆਂ ਨੂੰ ਪਿੱਛੇ ਜਦੋਂ ਅੱਜ ਤੱਕ ਵੀ ਲੋਕ ਯਾਦ ਕਰਦੇ ਆ, ਔਰ ਉਹੀ ਹੋਣਾ ਚਾਹੀਦਾ ਸਾਡੇ ਸਾਰਿਆਂ ਦੇ ਮੁਤਾਬਕ। ਦੇਖੋ ਜਿਹੜੀ ਸਭ ਤੋਂ ਮੁਸ਼ਕਲ ਸੀਟ ਸੀ ਅੰਮ੍ਰਿਤਸਰ ਦੀ, ਜਿਹੜੀ ਆਪਣੇ ਜੇਤਲੀ ਜੀ ਲੜ ਰਹੇ ਸੀਗੇ, ਉੱਥੇ ਸਭ ਤੋਂ ਜਦੋਂ ਕੈਪਟਨ ਅਮਰਿੰਦਰ ਸਿੰਘ ਦੇ ਕੈਂਡੀਡੇਚਰ ਅਨਾਉਂਸ ਹੋਇਆ, ਇੱਕਦਮ ਪੰਜਾਬ 'ਚ ਸਾਰੇ ਲੋਕਾਂ ਦਾ ਉਤਸ਼ਾਹ ਹੋ ਗਿਆ ਤੇ ਸਾਰਿਆਂ ਨੂੰ ਪਤਾ ਕਿ ਬਾਦਲਾਂ ਦੇ ਨਾਲ ਕੌਣ ਲੜਾਈ ਲੜ ਸਕਦਾ, ਓਨਲੀ ਕੈਪਟਨ ਅਮਰਿੰਦਰ ਸਿੰਘ।